ਸਾਡਾ 9 ਲੱਖ ਰੁਪਈਆ ਵਾਪਸ ਆ ਗਿਆ।
ਅਸੀਂ ਜੀ ਨਾਭੇ ਖੜੇ ਆ ਤੇ ਆ ਸਾਡੇ ਭਰਾ ਦਾ 9 ਲੱਖ ਰੁਪਇਆ ਵਾਪਸ ਹੋਇਆ ਹੈ। ਤੁਸੀਂ ਭਾਨੇ ਸਿੱਧੂ ਕੋਲੇ ਕਿਉਂ ਗਏ ਪੈਸੇ ਵਾਪਸ ਕਰਾਉਣ?
ਸਾਡੇ ਵੀ ਜੀ ਜਲੰਧਰ ਅਸੀਂ ਫਾਈਲ ਲਾਈ ਸੀ ਬੇਟੀ ਦੀ, ਤੇ ਉੱਥੇ ਏਜੰਟ ਕੋਲੇ ਸਾਡਾ 13 ਲੱਖ ਰੁਪਈਆ ਫਸਿਆ ਹੋਇਆ ਸੀਗਾ, ਜਿਹਦੇ ਵਿੱਚੋਂ 9 ਲੱਖ ਰੁਪਈਆ ਸਾਡਾ ਬਾਈ ਦੇ ਉੱਤੇ ਕਹਿਣ ਤੇ ਸਾਡਾ 9 ਲੱਖ ਰੁਪਈਆ ਸਾਡਾ ਵਾਪਸ ਮੁੜ ਗਿਆ ਜੀ।
ਹੂੰ। ਹੂੰ। ਤੁਸੀਂ ਕਿਸੇ ਥਾਣੇ ਠੂਣੇ 'ਚ ਨਹੀਂ ਗਏ ਹੈਗੇ?
ਨਹੀਂ, ਅਸੀਂ ਸਾਨੂੰ ਪਤਾ ਹੀ ਲੱਗਿਆ ਬਾਈ ਦੇ ਕੋਲ ਅਸੀਂ ਸਿੱਧਾ ਗਏ, ਡਾਇਰੈਕਟ ਗਏ, ਤਾਂ ਅਸੀਂ ਦੱਸੀ ਸਾਰੀ ਗੱਲਬਾਤ ਤੇ ਬਾਈ ਦੇ ਕਹਿਣ ਤੇ ਸਾਡੇ ਪੈਸੇ ਵਾਪਸ ਆਏ।
ਹੂੰ।
ਬਾਈ ਨੇ 1 ਰੁਪਈਆ ਸਾਤੋਂ ਲਿਆ ਨਹੀਂ, ਵੀ ਸਾਤੋਂ ਇਹ ਵੀ ਨਹੀਂ ਕਿਹਾ ਵੀ ਸਾਨੂੰ ਕੋਈ ਚਾਹ ਦੇ ਪੈਸੇ ਜਾਂ ਬਾਈ ਦੇ ਘਰੇ ਗਏ, ਘਰੇ ਜਾ ਕੇ ਸਾਨੂੰ ਚਾਹ ਪਾਣੀ ਪਿਲਾਇਆ ਬਾਈ ਨੇ।
ਠੀਕ ਹੈ।
ਬਹੁਤ ਵਧੀਆ ਬੰਦੇ ਨੇ, ਬਹੁਤ ਵਧੀਆ ਸਾਡੀ ਰਿਸਪੈਕਟ ਕੀਤੀ ਉਹਨਾਂ ਨੇ, ਤੇ ਉਹਨਾਂ ਦੇ ਕਹਿਣ ਤੇ ਅਸੀਂ ਉਹਨਾਂ ਨਾਲ ਗੱਲਬਾਤ ਕੀਤੀ ਏਜੰਟ ਨਾਲ, ਤੇ ਉਹਨਾਂ ਦੇ ਕਹਿਣ ਤੇ ਸਾਡਾ 9 ਲੱਖ ਰੁਪਈਆ ਵਾਪਸ ਆ ਗਿਆ।
ਠੀਕ ਹੈ। ਹੂੰ। ਪੈਸੇ ਤੁਹਾਡੇ ਖਾਤੇ 'ਚ ਆਏ ਸੀ ਜਾਂ ਕੈਸ਼ ਮਿਲਿਆ ਸੀ ਸਾਰਾ?
ਨਹੀਂ, ਖਾਤੇ 'ਚ ਆਏ।
ਖਾਤੇ 'ਚ ਆ ਗਏ ਸੀ।
ਹਾਂਜੀ
ਠੀਕ ਹੈ। ਇਹ ਨਾਭੇ ਦਾ ਸਾਡਾ ਭਰਾ। ਇਹ ਜਿਹੜੀ ਲੋਕੇਸ਼ਨ 'ਚ ਜਿੱਥੇ ਆਪਾਂ ਖੜੇ ਆ, ਇਹ ਮਾੜਾ ਜਿਹਾ ਦੱਸ ਦਿਓ ਪ੍ਰੋਪਰ। ਕਈ ਵਾਰੀ ਲੋਕ ਐਂ ਕਹੀ ਜਾਂਦੇ ਨੇ ਵੀ ਯਾਰ ਉਹੀ ਮਾਰੀ ਜਾਂਦੇ ਨੇ ਵੀ ਯਾਰ।
ਵੀਰ ਜੀ, ਅਸੀਂ ਨਾਭੇ ਤੋਂ, ਇਹ ਨਾਭੇ ਘੋੜੇ ਵਾਲੇ ਗੁਰਦੁਆਰੇ ਦੇ ਸਾਹਮਣੇ ਖੜੇ ਆ ਜੀ।
ਠੀਕ
ਗੁਰਮੀਤ ਸਿੰਘ ਮੇਰਾ ਨਾਂ ਜੀ, ਤੇ 8847406040 ਮੇਰਾ ਨੰਬਰ ਆ। ਜਿਹਨੇ ਵੀ ਕੋਈ ਪੁੱਛਣਾ ਮੇਰੇ ਤੋਂ ਪੁੱਛੋ ਵੀ ਬਾਈ ਨੇ 1 ਰੁਪਈਆ ਵੀ ਜੇ ਸਾਤੋਂ ਕਿਸੇ ਨੇ ਮੰਗ ਕੀਤੀ ਹੋਵੇ ਜਾਂ ਕੋਈ ਬਾਈ ਨੇ ਕੋਈ ਸਾਨੂੰ ਦਬਾਅ ਪਾਇਆ ਹੋਵੇ ਤੂੰ ਮੇਰੇ ਕਹਿਣ ਤੇ ਬੋਲ ਐਵੇਂ, ਵੀ ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ। ਪਰ ਅਸੀਂ ਤਾਂ ਬਾਈ ਦੇ ਬਹੁਤ ਪਰਉਪਕਾਰ ਆ, ਜਿਨ੍ਹਾਂ ਦੇ ਕਹਿਣ ਤੇ ਸਾਡਾ 9 ਲੱਖ ਰੁਪਈਆ ਵਾਪਸ ਆ ਗਿਆ। ਬਾਕੀ ਇਹ ਮੇਰੇ ਭਰਾ ਖੜੇ ਨੇ, ਇਹਨਾਂ ਦੀ ਸਾਰੇ ਸਪੋਰਟ ਨਾਲ ਅਸੀਂ ਬਾਈ ਕੋਲ ਗਏ।
ਠੀਕ ਹੈ।
ਇਹ ਕਹਿੰਦੇ ਵੀ ਆਪਣਾ ਹੱਲ ਭਾਨਾ ਬਾਈ ਕਰ ਸਕਦਾ, ਵੀ ਹੋਰ ਕੋਈ ਨਹੀਂ ਕਰ ਸਕਦਾ, ਕਿਉਂਕਿ ਸਾਨੂੰ ਪਤਾ ਹੀ ਆ ਵੀ ਹੋਰ ਤਾਂ ਕੋਈ ਸਾਡੀ ਸੁਣਵਾਈ ਕਰਦੇ, ਕੋਈ ਸਰਕਾਰ ਨਹੀਂ ਸਾਡੀ ਸੁਣਵਾਈ ਕਰਦੀ।
ਠੀਕ ਹੈ। ਹੂੰ।
ਤੇ ਸਾਡੇ ਜਦੋਂ ਵੀ ਕੋਈ ਨੁਮਾਇੰਦਾ ਉੱਠਦਾ ਜੀ, ਹੱਕ ਦਾ ਸੱਚ ਦੀ ਆਵਾਜ਼ ਚੱਕਦਾ, ਉਸ ਨੂੰ ਸਰਕਾਰਾਂ ਤਾਂ ਦੱਬਣ ਨੂੰ ਆ ਜਾਂਦੀਆਂ ਨੇ। ਪਹਿਲਾਂ ਬਾਈ ਦੀਪ ਸਿੱਧੂ, ਸਿੱਧੂ ਮੂਸੇਵਾਲਾ ਬਾਈ ਦੇਖ ਲਓ, ਉਹਨੇ ਵੀ ਸੱਚ ਹੱਕ ਦੀ ਲੜਾਈ, ਉਹਨੂੰ ਵੀ ਉਹ ਕੀਤਾ ਜੀ।
ਹੂੰ। ਬਿਲਕੁਲ।
ਫਿਰ ਬਾਈ ਉੱਠੇ ਸੀਗੇ ਇਹ ਹੱਕ ਸੱਚ ਦੀ ਲੜਾਈ ਲੜਨ ਦੇ, ਇਹਨਾਂ ਦੇ ਤੇ ਵੀ ਅਸੀਂ ਇਕੱਠ ਦੇ ਵਿੱਚ ਗਏ ਸੀਗੇ, ਅਸੀਂ ਦੋ ਗੱਡੀਆਂ ਲੈ ਕੇ ਗਏ ਸੀ ਆਪਣੇ, ਉਹਦੇ ਗੱਲ ਹੋਈ ਸੀ ਤੇ ਉੱਥੇ ਪਰ ਗੱਲਬਾਤ ਨਹੀਂ ਹੋ ਸਕੀ।
ਤੇ ਤੁਸੀਂ ਗਏ ਸੀ ਹੁਣ ਤੁਸੀਂ ਜਦੋਂ ਆਪਣਾ? ਠੀਕ ਹੈ। ਹੁਣ 3 ਤਰੀਕ ਨੂੰ ਫੇਰ ਦੁਬਾਰੇ ਮੰਨ ਕੇ ਚੱਲੋ ਵੀ ਇੱਕ ਧਰਨਾ ਲਿਖਿਆ।
ਕੋਈ ਗੱਲ ਨਹੀਂ, ਸਾਡੀ ਫੁੱਲ ਸਪੋਰਟ ਆ, ਜਿੰਨੀ ਵੀ ਹੋ ਸਕੇ ਅਸੀਂ ਵੱਧ ਤੋਂ ਵੱਧ ਇੱਥੋਂ ਇਕੱਠ ਕਰਕੇ ਜਾਵਾਂਗੇ ਜੀ।
ਵੈਸੇ ਤੁਸੀਂ ਆਹ ਮਿਸਤਰੀ ਇਹਦੇ ਖਰਾਦਾਂ ਵਗੈਰਾ ਦਾ ਕੰਮ ਕਰਦੇ ਹੋ, ਫਿਰ ਉਸ ਦਿਨ ਤੁਸੀਂ ਦੁਕਾਨ ਆਪਦੀ ਬੰਦ ਕਰਦੇ ਹੁੰਦੇ ਹੋ?
ਹਾਂਜੀ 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 ਹਾਂਜੀ, ਬੰਦ ਕਰਦੇ ਹਾਂ ਜੀ ਅਸੀਂ, ਸਾਨੂੰ ਕੋਈ ਉਹ ਨਹੀਂ, ਅਸੀਂ ਬਾਈ ਦੇ ਸਪੋਰਟ ਦੇ ਵਿੱਚ ਖੜੇ ਹਾਂ, ਸਾਨੂੰ ਕੰਮ ਦਾ ਨਹੀਂ, ਸਾਨੂੰ ਬਾਈ ਦੀ ਰਿਹਾਈ ਦਾ ਬਸ ਜੀ।
ਠੀਕ ਹੈ। ਤੁਹਾਨੂੰ ਤਾਂ ਇਹ ਯਕੀਨ ਹੋ ਗਿਆ ਨਾ ਵੀ ਬੰਦਾ ਸੱਚਾ ਯਾਰ?
ਮੈਂ ਕਹਿੰਦਾ ਜੀ ਆਪਾਂ ਨੰਬਰ ਦੇਤਾ ਜੀ, ਬਾਕੀ ਇਹਨਾਂ ਨੂੰ ਪੁੱਛ ਲਓ ਜੀ।
ਬਿਲਕੁਲ ਸੱਚਾ ਜੀ, ਬਿਲਕੁਲ ਸੱਚਾ, ਬਿਲਕੁਲ ਸੱਚਾ ਜੀ।
ਹੋਰ ਕੁਝ ਕਹਿਣਾ ਚਾਹੋਗੇ ਭਾਨੇ ਸਿੱਧੂ ਬਾਰੇ?
ਵੀ ਭਾਨਾ ਸਿੱਧੂ ਬਾਈ ਇਹੀ ਆ ਵੀ ਆਪਾਂ ਸਾਰੇ ਇਕੱਠੇ ਹੋ ਕੇ ਉਹਦੀ ਸਪੋਰਟ ਕਰੋ, ਕਿਉਂਕਿ ਜਿਹੜੇ ਉਹਦੇ ਝੂਠੇ ਪਰਚੇ ਪਾਏ ਗਏ ਨੇ ਉਹ ਰੱਦ ਹੋ ਜਾਣ।
ਤੇ ਤੁਸੀਂ ਆਪ ਦੇਖ ਲਓ ਜੀ, ਹਲੇ ਤਾਂ ਪਤਾ ਨਹੀਂ ਕਿੰਨੇ ਕੁ ਹੋਰ ਇਹੋ ਜਿਹੇ ਬੰਦੇ ਨੇ ਜਿਨ੍ਹਾਂ ਦੇ ਨੰਬਰ ਹੋ ਸਕਦਾ ਸਾਡੇ ਤੋਂ ਲਿਖਣ ਵਾਲੇ ਹੀ ਰਹਿ ਗਏ ਹੁਣ। ਆਹ ਤਾਂ ਚਿਹਰੇ ਤੁਹਾਡੇ ਸਾਹਮਣੇ ਨੇ, ਤੁਸੀਂ ਇੱਥੇ ਆ ਕੇ ਇਹਨਾਂ ਨਾਲ ਗੱਲ ਕਰ ਸਕਦੇ ਹੋ। ਨਾਭੇ ਦੀ ਲੋਕੇਸ਼ਨ, ਬਾਈ ਨੇ ਫੋਨ ਨੰਬਰ ਵੀ ਦੇ ਦਿੱਤਾ।
ਸਾਨੂੰ ਬਾਈ ਨੇ ਇਹ ਵੀ ਉਹ ਕਿਹਾ ਸੀ ਵੀ ਜਿਹੜੀ ਬਾਕੀ ਆਪਣੀ ਰਕਮ ਰਹਿੰਦੀ ਆ ਜੀ, ਵੀ ਆਪਾਂ ਉਹ ਵੀ ਵਾਪਸ ਕਰਵਾਵਾਂਗੇ, ਪਰ ਆ ਸਰਕਾਰਾਂ ਨੇ ਜਿਹੜਾ ਵਿੱਚ ਬਾਈ ਨਾਲ ਧੱਕਾ ਕਰਤਾ, ਇਹਦੇ ਕਰਕੇ ਸਾਡਾ ਉਹ ਹੋ ਗਿਆ।
ਹੂੰ। ਫਿਰ ਇਹ ਕੀ ਕਹਿੰਦੇ ਉਹ ਹੁਣ ਜਿਹੜੀ ਰਕਮ ਰਹਿੰਦੀ ਹੈ?
ਉਹ ਕਰਾਂਗੇ ਜੀ ਹੁਣ ਗੱਲ, ਬਾਈ ਸਾਡਾ ਬਾਹਰ ਹੋ ਜਾਵੇ, ਰਿਹਾਈ ਹੋਵੇ, ਫਿਰ ਕਰਾਂਗੇ।
ਵੈਸੇ ਉਹਨਾਂ ਨਾਲ ਕੋਈ ਗੱਲ ਤਾਂ ਨਹੀਂ?
ਨਹੀਂ, ਉਹਨਾਂ ਨਾਲ ਗੱਲ ਨਹੀਂ। ਹੁਣ ਬਾਕੀ ਅਸੀਂ ਬਾਈ ਦੀ ਸਪੋਰਟ ਪਿੱਛੇ ਇੱਧਰ ਤੁਰ ਪਏ ਜੀ, ਹੁਣ ਸਾਰੀ ਰਿਹਾਈ ਦੇ ਵਿੱਚ ਆ। ਸਾਡਾ ਬਾਈ ਨੂੰ ਬਾਹਰ, ਇਹਨਾਂ ਦੇ ਪਰਚੇ ਮਤਲਬ ਸਾਸੀ ਰੱਦ ਹੋਣੇ ਚਾਹੀਦੇ ਨੇ।
ਹੁਣ ਤੁਹਾਨੂੰ ਮੈਂ ਇੱਕ ਬੇਨਤੀ ਕਰਦਾ, 3 ਤਰੀਕ ਨੂੰ ਜਿਹੜਾ ਇਕੱਠ ਰੱਖਿਆ ਉਹ 'ਚ ਜਿਨ੍ਹਾਂ ਕੋਲੇ ਸਾਡੇ ਤੋਂ ਨਹੀਂ ਪਹੁੰਚਿਆ ਗਿਆ, ਜਿਹਦੇ ਪੈਸੇ ਵਾਪਸ ਹੋਏ ਨੇ, ਉਹ ਵੀ ਉੱਥੇ ਆਇਓ ਤੇ ਜਿਨ੍ਹਾਂ ਦੇ ਨਹੀਂ ਹੋਏ, ਜਿਨ੍ਹਾਂ ਦੇ ਫਸੇ ਹੋਏ ਨੇ, ਉਹ ਵੀ ਉੱਥੇ ਪਹੁੰਚੋ ਤੁਸੀਂ।
ਜਿੰਦਾਬਾਦ ਕਰਦੇ।
ਹੋਰ ਕੁਝ ਕਹਿਣਾ ਵੀਰੇ?
ਬਸ ਜੀ, ਇੱਕ ਨਾਰਾ ਲਾ ਦਿਆ ਬਾਈ ਦਾ।
ਠੀਕ ਹੈ ਜੀ। ਤੇ ਭਾਨਾ ਸਿੱਧੂ ਬਾਈ ਸੱਚ ਦਾ ਸਾਥ ਦਿਓ, ਸੱਚ ਨਾਲ ਖੜੋ।
ਜਿੰਦਾਬਾਦ।